ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪਸਾਦ ਜਪ ਯਾਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਸੋਚੇ ਸੋਚ ਨਾ ਹੋਵਈ ਜੇ ਸੋਚੀ ਲਖਵਾਰ ਚੁੱਪੇ ਚੁੱਪ ਨਾ ਹੋਵਈ ਜੇ ਲਾਇ ਰਹਾ ਲਕਾਰ ਬੁਖਿਆ ਧੁਖ ਨਾ ਉਤਰੀ ਜੇ ਬੰਨਾ ਪੁਰਿਆ ਪਾਰ ਸਹਿਸ ਅਣ ਪਲਖ ਹੋਏ ਤਾਂ ਇੱਕ ਨ ਚੱਲੈ ਨਾਨਕ ਕਿਵ ਸੱਚਾ ਰਹੋਈਐ ਕਿਵ ਕੂੜੈ ਟੁਟੈ ਪਾ ਕਮਰ ਜਾਈ ਚਲਣਾ ਨਾਨਕ ਲਖਿਆ ਨਾਸ ਹੁਕਮੀ ਹੋਵਨ ਅਕਾਰ ਹੁਕਮ ਨ ਕਹਿਆ ਜਾਨ ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ ਹੁਕਮੀ ਉੱਤਮ ਨੀਂਚ ਹੁਕਮ ਲੇਖ ਦੁਖ ਸੁਖ ਪਾਏ ਇਕ ਨਾ ਹੁਕਮੇ ਬਖਸ਼ੀਸ ਇਕ ਹੁਕਮੇ ਸਦਾ ਪੁਆਈਐ ਮੈਂ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੈ ਜੇ ਬੁਝੈ ਤਾ ਹਉ ਮੈਂ ਕਹਿ ਨਕੂ ਗਾਵੇ ਤੂ ਤਾਣਾ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਾਣੈ ਨੀ ਸਾਨ ਗਾਵੇ ਤੂ ਗੁਣਵਡੇ ਆਇਆ ਵਿਚਾਰ ਗਾਵੇ ਕੋ ਵਿਦਿਆ ਵਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਖੇ ਗਾਵੇ ਕੋ ਜੀ ਲੈ ਫਿਰ ਦੇ ਗਾਵੇ ਕੋ ਜਾ ਪੈ ਦਿਸੈ ਦੂਰ ਗਾਵੇ ਕੋ ਵੇਖੇ ਹਾਦ ਦਾ ਹਦੂਰ ਕਤਨਾ ਕਥੀ ਨਾ ਆਵੇ ਤੋ ਕੱਤ ਕੱਤ ਕੱਥੀ ਓਟੀ ਕੋਟ ਕੋਟ ਦਿੰਦਾ ਦੇ ਲੈ ਦੇ ਤਕ ਪਾਹੇ ਜੁਗਾ ਜੁਕੰਤਰ ਖਾਈ ਖਾ ਹੁਕਮੇ ਹੁਕਮ ਚਲਾਏ ਰਾਹ ਨਾਨਕ ਵਿਕਸੈ ਵੇ ਪਰਵਾਹ ਸਾਚਾ ਸਾਹਿਬ ਸਾਚ ਨਾਹੀਂ ਭਾਖ ਪਾਉ ਆਪਾਦ ਆਖੇ ਮੰਗੈ ਦੇ ਦੇ ਦਾਤ ਕਰੇ ਦਾਤਾਰ ਫੇਰ ਕੀ ਅਗੈ ਰੱਖੀ ਐ ਜਿਤ ਦੇ ਸੈ ਦਰਬਾਰ ਮੋਹਕ ਬੋਲਣ ਬੋਲੀ ਐ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਤੁਵਾਲ ਨਾਨਕ ਏ ਵੈ ਜਾਣੀਐ ਸਭ ਆਪੇ ਸਿਚਿਆਰ ਆਪਿਆ ਨਾ ਜਏ ਕੀਤਨ ਹੋਏ ਆਪੇ ਆਪ ਨਿਰੰਜਨ ਸੋਏ ਜਿਨ ਸੇ ਵਿਆ ਤਨ ਪਾਇਆ ਮਾਨ ਨਾਨਕ ਗਾਵੀਐ ਗੁਣੇ ਨਿਧਾਨ ਗਾਵੀਐ ਸੁਣੀਐ ਮਨ ਰਖੀਐ 파ਉ ਦੁਖ ਪਰ ਹਰ ਸੁਖ ਕਤ ਲੈ ਜਾ ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਹਾ ਸਮਾਈ ਗੁਰਈਸਰ ਗੁਰਗੋੜ ਗਰਮਾ ਗੁਰਪਾਰਬਤੀ ਮਾਈ ਜੇਹੋ ਜਾਣ ਆਖਾ ਨਹੀਂ ਕਹਿਣਾ ਖਤਨ ਨਜਾਈ ਗੁਰਾ ਇੱਕ ਤੇ ਪੁਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈ ਵਿਸਰਨਾ ਦਾਈ ਤੀਰਥ ਨਾਵਾਂ ਜੇ ਤਿਸ ਪਾਵਾਂ ਵਿਣ ਪਾਣੇ ਕੇ ਨਾ ਹੀ ਕਰੀ ਜੇਤੀ ਸਿਰ ਠੇ ਉਪਾਈ ਵੇਖਾਣ ਕਰਮਾਂ ਕੈ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਣਕ ਜੇਕ ਗੁਰ ਕੀ ਸਿੱਖ ਸੁਣੀ ਗੁਰਾਇਕ ਦੇ ਪੁਜਾਈ ਸਭਨਾ ਜੀਆਂ ਦਾ ਇੱਕ ਦਾਤਾ ਸੋ ਮੈਂ ਵਿਸਰਨदाई ਜੇ ਧੁਕਚਾਰੇ ਆਰ ਜਾ ਹੋਰ ਦਸੋਣੀ ਹੋਏ ਨਵਾ ਖੰਡਾ ਵਿੱਚ ਜਾਣੀ ਐ ਨਾਲ ਛਲੈ ਸੁਖ ਕੋ ਚੰਗਾ ਨ ਰਖਾਈ ਕੈ ਜਸ ਕੀ ਰਤ ਜਗਲੇ ਜੇ ਤਿਸ ਨਦਰ ਨ ਆਵਈ ਤਾ ਵਾਤਨ ਪੁੱਛੈ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਘਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤ ਆ ਗੁੰਦੇ ਤੇਹਾ ਕੋਈ ਨ ਸੁਝੈ ਜੇ ਤਿਸ ਗੁਣ ਕੋਈ ਕਰੇ ਸੁਣੀਐ ਸਦ ਪੇਰ ਸੁਨਾਤ ਸੁਣੀਐ ਤਰਤ ਤਵਲ ਆਕਾਸ ਸੁਣੀਐ ਦੀਪ ਲੋਪਤਾ ਸੁਣੀਐ ਪਉ ਨ ਸਕੈ ਕਾਲ ਨਾਨਕ ਫਗਤਾ ਸਦਾ ਵਿਦਾਰ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਈਸਰ ਬਰਮਾਇੰਦ ਸੁਣੀਐ ਮੁਖ ਸਲਾਹਣ ਮੰ ਸੁਣੀਐ ਜੋਗ ਜਗਤਨ ਭੇਦ ਸੁਣੀਐ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਤ ਸੰਤੋਖ ਗਿਆਨ ਸੁਣੀਐ ਅਠ ਸਠਾਈ ਸੁਨਾ ਸੁਣੀਐ ਪੜ ਪੜ ਪਾਵੇ ਮਾਨ ਸੁਣੀਐ ਲਾਗੇ ਸਹਿਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਰ ਗੁਨਾ ਕਹਿ ਗਾ ਸੁਣੀਐ ਸੇਖ ਪੀਰ ਪਸਾ ਸੁਣੀਐ ਅੰਧੇ ਪਾਵੇ ਰਾਹ ਸੁਣੀਏ ਹਾਥ ਹੋਵੇ ਇਸ ਦਾ ਨਾਨਕ ਫਗਤਾ ਸਦਾ ਵਿਗਾਸ ਸੁਣੀਏ ਦੁਖ ਪਾਪ ਕਾ ਨਾਸ ਮਨਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿਛੈ ਪਛਤਾਏ ਕਾਗਤ ਤਲਮ ਨ ਲਿਖਣ ਹਾਰ ਮਨਨੇ ਕਾ ਬਹਿ ਕਰਨ ਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਮਨੈ ਸੁਰਤ ਹੋਵੇ ਮਨ ਕੋਦ ਮਨੈ ਸਗਲ ਭਵਣ ਕੀ ਸੁਤ ਮਨੈ ਮੋ ਛੋਟਾ ਨ ਖਾਏ ਮਨੈ ਜਮਕੇ ਸਾਥ ਨ ਜਾਏ ਐਸਾ ਨਾਮ ਨਿਰੰਦਰਨ ਹੋਏ ਜੇ ਕੋ ਮਨ ਜਾਣੈ ਮਨ ਕੋਈ ਮਨੈ ਮਾਰਗ ਠਾਕ ਨ ਪਾਏ ਮਨੈ ਪਤਿ ਸੂ ਫਰਗਤ ਜਾਏ ਮਨੈ ਮਗ ਨ ਚੱਲੇ ਪੰਥ ਮਨੈ ਕਰਮ ਸਤੀ ਸੰਬੰਧ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨਕੋ ਮਨੈ ਪਾਵੇ ਮੋ ਖੁਦਵਾਰ ਮੰਨੈ ਪਰਵਾਰ ਸਦਾ ਮੰਨੈ ਤੇਰੇ ਤਾਰੇ ਗੁਰ ਸਿੱਖ ਮੰਨੈ ਨਾਨਕ ਪਵੇ ਨ ਤਿੱਕ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨਕੋ ਪੰਚ ਪ੍ਰਵਾਨ ਪੰਚ ਪ੍ਰਦਾਨ ਪੰਚੇ ਪਾਵੇ ਦਰਗਹਿ ਮਾ ਪੰਚ ਸੁਹੇਦਰ ਰਾਜਨ ਪੰਚਾ ਕਾ ਗੁਰੂ ਏ ਧਿਆਨ ਜੇ ਕੋ ਕਹਿ ਕਰ ਵਿਚਾਰ ਕਰ ਤ ਕਹਿ ਕਰਣਾ ਨਹੀਂ ਸੁਮਾਰ ਤੋਲ ਧਰਮ ਦਇਆ ਕਾ ਪੁੱਛਨ ਤੋ ਕਥਾ ਪ੍ਰਕਿਆ ਦਿਨ ਸੂ ਜੇ ਕੋ 부ਝੈ ਹੋਵੇ ਸਚਿਆਰ ਤਬ ਲੈ ਉਪਰ ਕੀਤਾ ਪਾਰ ਤਰਤੀ ਹੋਰ ਪਰੈ ਹੋਰ ਹੋ ਤਿਸਤੇ ਪਾਰ ਤਲੈ ਕਵਨ ਜੋਰ ਜੀ ਆਜ ਰੰਗਾ ਕੇ ਨਾਮ ਸਭ ਨਾ ਲਿਖਿਆ ਬੁੜੀ ਕਲਾ ਐ ਲੇਖਾ ਲਿਖਣਾ ਕੋਏ ਲੇਖਾ ਲਕਿਆ ਕਿਤਾਬੋ ਕਿਤਾ ਤਾਣ ਸੁਵਲਿਉ ਰੂਪ ਕੀਤੀ ਦਾਤ ਜਾਣੇ ਕੌਣ ਤੂ ਕਿਤਾ ਫਸਾਓ ਵੇ ਕੋ ਖਵਾਉ ਤਿਸ ਦੇ ਹੋਵੇ ਲਖ ਦਰਿਆ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾਏ ਇੱਕ ਵਾਰ ਜੋ ਤੂ ਪਾਵੇ ਸਾਈ ਬਲਿਕਾਰ ਤੂ ਸਦਾ ਸਲਾਮਤ ਬਲੰਕਾਰ ਸੰਤ ਜਪਤ ਅਸੰਖ ਪਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ ਸੰਖ ਭਗਤ ਗੁਣ ਗਿਆਨ ਵਿਚਾਰ ਸੰਖ ਸਤੀ ਸੰਖ ਦਾਤਾ ਸੰਖ ਸੂਰਮੋ ਭਗਤ ਸਾ ਸੰਖ ਮੋ ਲੇਵ ਲਾਇਤਾ ਕੁਦਰਤ ਕਵਣ ਕਹਾ ਵਿਚਾਰ ਵਾਰ ਨਾ ਜਾਵਾ ਇੱਕ ਵਾਰ ਜੋ ਤੁਧ ਭਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਰੰਕਾਰ ਸੰਖ ਮੂਰਖ ਅੰਧ ਕੋਰ ਸੰਖ ਚੋਰ ਹਰਾਮਖੋਰ ਸੰਖ ਅਮਰ ਕਰ ਜਾਹੇ ਜੋ ਸੰਖ ਗਲਵੜ ਤਿਆਗ ਮਾਏ ਸੰਖ ਪਾਪੀ ਪਾਪ ਕਰ ਜਾਏ ਸੰਖ ਕੂੜਿਆਰ ਕੂੜੇ ਫਿਰਾਇ ਸੰਖ ਮਲੇਸ਼ ਮਲ ਪਖ ਖਾਇ ਸੰਖ ਨਿੰਦਕ ਸਿਰ ਕਰੇ ਪਾਰ ਨਾਨਕ ਨੀਚ ਕਹੈ ਵੀ ਵਰਣ ਜਾਵਾਂ ਇੱਕ ਵਾਰ ਜੋ ਤੁਧ ਭਾਵੈ ਸਾਈ ਫਲ ਕਰ ਤੂ ਸਦਾ ਸਲਾਮਤ ਨਰੰਕਾਰ ਸੰਖ ਨਾਮ ਸੰਖ ਤਾਬ ਅਗੰਗ ਅਗੰਗ ਸੰਖ ਲੋ ਅਸੰਖ ਕਹੈ ਸਿਰਪਾਰ ਹੋ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿਨਾਂ ਲਿਖੈ ਤੇ ਸਰਨਾਏ ਜੇ ਫੁਰਮਾਏ ਤਿਵ ਤਿਵ ਪਾਏ ਜੇ ਤਾ ਕੀਤਾ ਤੇ ਤਾ ਨਾਉ ਵਿਣ ਨਾ ਵੈ ਨਾਹੀ ਕੋਥਾ ਕੁਦਰਤ ਕਵਣ ਕਹਾ ਵਿਚਾਰ ਵਾਰਣ ਜਾਵਾ ਏਕ ਵਾਰ ਜੋ ਤੁਦ ਪਾਵੈ ਸਾਈ ਫਲਿਕਾਰ ਤੂ ਸਦਾ ਸਲਾਮਤ ਨਨਕਾਰ ਪਰੀਏ ਹੱਥ ਪੈਰ ਤਨ ਦੇਹ ਪਾਣੀ ਤੋਤੈ ਉਤਰ ਸਕੇ ਮੂਤ ਬਲੀਤੀ ਕੱਪੜ ਹੋਏ ਦੇ ਸਾਗੁਣ ਲਈਏ ਉਹ ਤੋਏ ਪਰਿਏ ਮਤ ਪਾਪਾ ਕੈ ਸੰਗ ਉਤੋ ਪੈ ਨਾ ਵੈ ਕੈ ਰੰ ਪੁੰਨੀ ਪਾਪੀ ਆਖਣ ਨਾ ਹੈ ਕਰ ਕਰ ਕਰਨਾ ਲਿਖ ਲੈ ਜਾ ਆਪੇ ਵੀ ਜਾਪੇ ਹੀ ਕਾਉ ਨਾਨਕ ਭੁਖ ਮੀ ਆਉ ਜਾਉ ਤੀਰਥ ਤਪ ਦਿਆਦਤ ਦਾਨ ਜੇ ਕੋ ਪਾਵੇ ਦਿਲ ਕਾਮਾ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਤ ਤੀਰਤ ਮਲਨਾ ਸਭ ਗੁਣ ਤੇਰੇ ਮੈਂ ਨਹੀਂ ਕੋਏ ਵਿਣ ਗੁਣ ਕੀਤੇ ਪਗਤ ਨਾ ਹੋਏ ਸਵਾਸਤ ਬਾਣੀ ਵਰਮਾਉ ਸਤ ਸੁਹਾਣ ਸਦਾ ਮਨ ਚਾਉ ਕਵਣ ਸੁਵੇਲਾ ਵਖਤ ਕਵਣ ਕਵਣ ਤੇਤ ਕਵਣ ਵਾ ਕਵਨ ਸੁਰਤੀ ਮਹਕਵਣ ਜਿਤ ਹੋਵਾ ਅਕਤਾਰ ਵੇਲਨ ਪਾਇਆ ਪੰਚੀ ਜੇ ਹੋਵੇ ਲੇਖ ਕੁਰਾਨ ਵਕਤ ਨ ਪਾਇਓ ਕਾ ਦੀਆ ਜੇ ਲਖਣ ਲੇਖ ਕੁਰਾਨ ਸਥਿਤਾਰ ਨਾ ਜੋਗੀ ਜਾਣ ਰੁਤ ਮਹਾਂ ਨ ਕੋਈ ਜਾ ਕਰਤਾ ਸਿਰਠੀ ਕੋ ਸਾਜਿਆ ਪਹਿ ਜਾਣੇ ਸੋਈ ਕਿਵ ਕਰੇ ਆਖਾ ਕਿਵ ਸਲਾਹੀ ਕਿਉ ਵਰਣੀ ਕਿਵ ਜਾਣਾ ਨਾਨਕ ਆਖਨ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਹੀ ਕੀ ਤਜ ਤਬ ਹੋਈ ਨਾਨਕ ਜੇ ਕੋ ਆਪੇ ਜਾਣੈ ਅਗੇ ਗਿਆਨ ਸੂ ਹੈ ਪਾਤਾਲ ਪਤਲ ਲਖ ਆਕਾਸ ਆਲਾ ਔੜਕ ਔੜਕ ਪਾਲਥਕੇ ਵੇਦ ਕਹਿਣ ਇਕਵਾਸ ਸਹਸਰਥਾਰੇ ਕਹਿਣ ਕਤੇਬਾ ਅਸਲੂ ਇਕ ਧਾਤ ਲੇਖ ਹੋਏ ਤਾ ਲਿਖੀਐ ਲੇਖ ਹੋਏ ਬਣਾਸ ਨਾਨਕ ਵੱਡਾ ਆਖੀਐ ਆਪੇ ਜਾਣ ਆਪ ਸਾਲਾ ਹੀ ਸਾਲਾ ਇਤੀ ਸੁਰਤ ਨ ਪਾਇਆ ਨਦੀਆਂ ਅਤੇਵਾ ਕਬੇ ਸਮੁੰਦ ਨਾ ਜਾਣੀਐ ਸਮੁੰਦ ਸਹਾ ਸੁਲਤਾਨ ਗਿਰਹਾ ਸੇਤੀ ਮਾਲ ਤਨ ਕੀੜੇ ਤੁਲ ਨਾ ਹੋਵਨੀ ਜੇ ਦੁਸ਼ਮਨੋਂ ਨਾ ਵਿਸਰੇ ਅੰਤ ਨ ਸਿਫਤੀ ਕਹਿਣਾ ਨ ਅੰਤ ਅੰਤਨ ਕਰਨੇ ਦੇਨ ਨ ਅੰਤ ਅੰਤ ਨ ਦੇਖਣ ਸੁਨਣ ਨ ਅੰਤ ਅੰਤ ਨ ਜਾਪਿਆ ਕਿਆ ਮਨ ਮੰਤ ਅੰਤ ਨ ਜਾਪਿਆ ਕਿ ਤਾ ਆਕਾਰ ਅੰਤ ਨ ਜਾਪਿਆ ਅੰਤ ਕారణ ਕੇ ਤੇ ਬਿਲ ਲਾਹੇ ਤਾਂ ਕੇ ਅੰਤ ਨ ਪਾਏ ਜਾ ਐਹ ਅੰਤ ਨ ਜਾਣੇ ਕੋਈ ਬਖਤਾ ਕਈਏ 고ਤੋ ਵੱਡਾ ਸਾਹਿਬ ਉੱਚਾ ਥਾ ਉੱਚੇ ਉਪਰ ਉੱਚਾ ਨਾ ਐਵਡ ਉੱਚ ਹੋਵੇ ਕੋਈ ਕਿਸ ਉੱਚੇ ਕੋ ਜਾਣੇ ਸੋਏ ਜੇ ਵੜੇ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਨੀ ਤਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਦਿਲ ਨਾ ਕਮਾਏ ਕੀਤੇ ਮੰਗੇ ਜੋ ਦੇ ਪਾਰ ਕੀਤੇ ਆ ਗਣਤ ਨਹੀਂ ਵਿਚਾਰ ਕੀਤੇ ਖਪ ਟੂਟੇ ਵਿਕਾਰ ਕੀਤੇ ਲੈ ਲੈ ਮੁਕੁਰ ਪਾਏ ਕੀਤੇ ਮੂਰਖਾਈ ਕਰ ਕੀਤੇ ਦੁੱਖ ਊਕ ਸਦਮਾਰ ਐ ਤੇ ਦਾਤ ਤੇਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਹੋਰ ਆਕ ਨਾ ਸਕੈ ਜੇ ਕੋ ਖਾਏ ਕਾ ਖਣ ਪਾਏ ਉਹ ਦਣੇ ਜਿਤ ਆਮ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪੈ ਕੇ ਹੀ ਕੇ ਜਿਸ ਨੂੰ ਬਖਸ਼ੈ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਸ਼ਾ ਅਮਲ ਗੁਣ ਆਮਲ ਵਪਾਰ ਅਮਲ ਵਪਾਰੀ ਅਮਲ ਪੰਦਾ ਅਮੂ ਲਾਵੇ ਮੁੱਲ ਲੈ ਜਾਏ ਅਮਲ ਪਾਏ ਅਮੂ ਲਸਮਾਏ ਅਮਲ ਧਰਮ ਆਮਲ ਦੀਵਾਨ ਅਮੋਲ ਅਮੁੱਲ ਪਰਮਾਣ ਅਮੁੱਲ ਬਖਸ਼ੀਸ ਅਮਨਿਸਾਨ ਅਮਲੋ ਕਰਮ ਅਮੁੱਲ ਫਰਮਾ ਅਮਲੋ ਅਮ ਲਖਿਆ ਨਾ ਜਾਏ ਆਖ ਆਖ ਰਹੇ ਨਵਲਾਰ ਆਖੇ ਵੇਦ ਪਾਤ ਪੁਰਾਣ ਆਖੇ ਪੜੇ ਕਰੈ ਵਖਿਆ ਆਖੇ ਬਰ ਮੈਂ ਆਖੇ ਇੰਦ ਆਖੇ ਗੋਪੀ ਤ ਗੋਬਿੰਦ ਆਖੇ ਈਸਰ ਆਖੇ ਸਿਦ ਆਖੇ ਕਿਤੇ ਕਿਤੇ ਬੁੱਧ ਆਖੇ ਦਾ ਨਵ ਆਖੇ ਦੇ ਆਕੇ ਸੁਰ ਨਰਮੁ ਜਨਸੀ ਕਿਤੇ ਆਖਣ ਆਖਣ ਪਾਏ ਕੀਤੇ ਕਹਿ ਕਹਿ ਉਠਿ ਚ ਜਾਏ ਕੀਤੇ ਕੀਤੇ ਹੋਰ ਕਰੇ ਤਾਂ ਆਖ ਨ ਸਕੈ ਕੀ ਕੇ ਜੇ ਵਡ ਪਾਵੇ ਤੇ ਵਡ ਹੋਏ ਨਾਨਕ ਜਾਣੈ ਸਚ ਸੋਏ ਜੇ ਕੋ ਵਖਾ ਬੋਲ ਰਗੜਤਾ ਲਿਖਿਆ ਸਿਰ ਤੇਰਾ ਸੁਕਰਕੇ ਹਾਜਤ ਬਹਿ ਸਰਬ ਸਮਾਲੇ ਵਾਜੇ ਨਾ ਦੇ ਅਨੇਕ ਅਸੰਖਾ ਕੇ ਤੇਵਾਵਨ ਹਾਰੇ ਤੇ ਤੇਰਾਗ ਪਰਿਸੋਂ ਕਹੀਨ ਕੇਤੇ ਗਾਵਨ ਹਾਰੇ ਗਾਵਨ ਤੁਦ ਨੂੰ ਪਵਨ ਪਾਣੀ ਵੈ ਸੰਤ ਗਾਵੇ ਰਾਜ ਤਰੰਤ ਵਾਰੇ ਗਾਵਨ ਚ ਤੁਗ ਪਤ ਲਖ ਜਾਣਨ ਲਿਖ ਲਿਖ ਤਰੰਤ ਵਿਚਾਰੇ ਗਾਵੈ ਈਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵੈ ਇੰਦਰ ਇੰਦਰਾਸਨ ਬੈਠੇ ਦੇਵਤਿਆਦਰ ਨਾਲੇ ਗਾਵੈ ਸਿੱਧ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵਦੀ ਦਿਖਾਰੇ ਗਾਵੈ ਪੰਡਤ ਪੜਨ ਰਖੇ ਸਰ ਜੁਕ ਜੁਗ ਵੇਦਾ ਨਾਲੇ ਗਾਵਹਿ ਮੋਹਣਿਆ ਮਨਮੋਹਨ ਸਰਗਮ ਚੁੱਤਿਆਲੇ ਗਾਵਨ ਰਤਨ ਉਪਾਏ ਤੇਰੇ 86 ਤੀਰਤ ਨਾਲੇ ਗਾਵਨ ਜੋਧ ਮਹਾਬਲ ਸੂਰਾ ਗਾਵਹਿ ਖਾਣੀ ਚਾਰੇ ਗਾਵਹਿ ਖੰਡ ਮੰਡਲ ਵਰ ਪੰਡਾ ਕਰ ਕਰ ਰਖ ਤੇਰ ਤਾਰੇ ਸਈ ਤੁਦਨੋ ਗਾਵੈ ਜੋਤਿਦ ਭਵਨ ਰਤ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਵਨ ਸੇ ਮੈ ਚਿਤ ਨ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸੱਚ ਨਾਈ ਹੈ ਵੀ ਹੋਸੀ ਦਏ ਨਾ ਜਾਸਿਰ ਚਨਾ ਜਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਨ ਪਾਈ ਕਰ ਕਰ ਦੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ ਜੋਥ ਸੁਖਾਵੇ ਸੋਈ ਕਰਸੀ ਹੁਕਮ ਨ ਕਰਣਾ ਜਾਈ ਸੋਫਾ ਸਾਸਹ ਬਖ ਸਾਹਿਬ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਸ਼ਰਮ ਪਤ ਚੋਲੀ ਧਿਆਨ ਕੀ ਕਰੇ ਬਿਦੂਤ ਇੰਤ ਕਾਲ ਕੁਵਾਰੀ ਕਾਇਆ ਤੁਕਤ ਡੰਡਾ ਪਰਤੀ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ ਤੇ ਸੈ ਆਦੇਸ ਆਦ ਨੀਲ ਅਨਾਦ ਅਨਾਹਤ ਜੁਗ ਜੁਗ ਇਕ ਹੋਏ ਇਸ ਭੁਗਤ ਧਿਆਨ ਦਿਆ ਬੰਦਾਰਨ ਘਟ ਘਟ ਵਜੈ ਨਾਦ ਆਪ ਨਾਤ ਨਾਥੀ ਸਭ ਜਾ ਕੀ ਰਿਤ ਸਦ ਅਵਰਾ ਸਾਧ ਸੰਜੋਗ ਵਿਜੋਗ ਦੋਇ ਕਾਰ ਚਲਾਵੈ ਲੇਖ ਆਵੈ ਭਾਗ ਆਦੇਸ ਸਤਸਯਾ ਆਦੇਸ ਆਦੇ ਅਨੀਲ ਅਨਾਦ ਅਨਾਹਤ ਜੁਗ ਜੁਗ ਇਕੂ ਵੇਸ ਏਕਾ ਮਾਈ ਜੁਗਤ ਵਿਆਹੀ ਤਿੰਨ ਚੱਲੇ ਪਰਵਾਨ ਇਕ ਸੰਸਾਰੀ ਇਕ ਭੰਡਾਰੀ ਇਕ ਲਾਏ ਦੀਵਾਨ ਜਿਵ ਤਸ ਪਾਵੇ ਧੀਏ ਚਲਾਵੇ ਜਿਬ ਹੋਵੇ ਫੁਰਮਾਨ ਉਹ ਵੇਖੇ ਉਹ ਨਾ ਨਦਰ ਨ ਆਵੇ ਵਕਤਾ ਇਹ ਵਿਡਾਨ ਆਦੇਸਿਤ ਸੈ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗ ਏਕੂ ਵੇਸ ਆਸਨ ਲੋਏ ਲੋਏ ਢੰਡਾਰ ਝੁਕ ਛਪਾਇ ਸੁ ਇੱਕ ਵਾਰ ਕਰ ਕਰ ਵੇਖ ਸਿਰਜਣ ਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸਿਤ ਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੂ ਬੋ ਲਖ ਹੋ ਹੈ ਲਖ ਹੋ ਵੈਗਦੀਸ ਲਖ ਲਖ ਜਿਹੜਾ ਆਖੀਐ ਇੱਕ ਨਾਮੁ ਦਗਦੀਸ ਇੱਕ ਰਹਾ ਪਤ ਪਵਣੀਆਂ ਚੜਿਏ ਹੋਏ ਕੀਸ ਸੁਣ ਗੱਲਾ ਆਕਾਸ ਕੀ ਟਾ ਆਈ ਦੀਸ ਨਾਨਕ ਨਦਰੀ ਪਾਈਐ ਕੁੜੀ ਕੁੜਾ ਠੀਸ ਆਖਣ ਜੋਰ ਚ ਪਹਿਨੈ ਜੋ ਜੋਰ ਨ ਮੰਗੰਦੇ ਨ ਜੋਰ ਜੋਰ ਨ ਜੀਵਨ ਵਰਨ ਹੈ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸੁਰਤੀ ਯਾਨ ਵਿਚਾਰ ਜੋਰ ਨ ਜੁਗਤ ਛਟੇ ਸੰਸਾਰ ਜਿਸ ਹੱਥ ਜੋਰ ਕਰ ਵੇਖੇ ਸੋਏ ਨਾਨਕ ਉੱਤਮ ਨੀਚ ਨ ਕੋਇ ਰਾਤੀ ਰੂਤੀ ਤੀਥੀ ਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰਖੀ ਧਰਮ ਸਾ ਨਾਮ ਅਨੇਕ ਅਨੰਤ ਕਰਮ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਜਿਤੇ ਸੋਹਣ ਪੰਚ ਪ੍ਰਮਾਨ ਨਤਰੀ ਕਰਮ ਤਵੇ ਨਿਸਾਨ ਕੱਚ ਫਕਾਈ ਉਥੇ ਪਾਏ ਨਾਨਕ ਗਿਆ ਦਾਪੇ ਜਾਏ ਧਰਮ ਖੰਡ ਕਾਏ ਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕਿਤੇ ਪਵਨ ਪਾਣੀ ਵੈਸੰਤਰ ਕਿਤੇ ਕਾਨ ਮਹੇਸ਼ ਕਿਤੇ ਬਰਮਾ ਘਾੜ ਤਖੜਿਆ ਰੂਪ ਰਾਂਗ ਕੇ ਵੇਸ ਕਿਤੇ ਕਰਮ ਤੁਮੀ ਮੇਲ ਕੇ ਤੇ ਕਿਤੇ ਧੂਪ ਦੇਸ ਕਿਤੇ ਇੰਦ ਚੰਦ ਸੂਰ ਕਿਤੇ ਕਿਤੇ ਮੰਡਲ ਦੇਸ ਕਿਤੇ ਸਿੱਧ ਬੁਧਨਾਦ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵ ਤਨਵ ਮੁਨ ਕੇਤੇ ਕਿਤੇ ਰਤਨ ਸਮੁੰਦ ਕਿਤੇ ਖਾਣੀ ਕਿਤੇ ਬਾਣੀ ਕਿਤੇ ਪੌਤ ਨਰੰਦ ਕਿਤੇ ਅਸੁਰਤੀ ਸੇਵਕ ਕਿਤੇ ਨਾਨਕ ਅੰਤ ਨ ਅੰਤ ਗਿਆਨ ਖੰਡ ਮੈਂ ਗਿਆਨ ਚੰਦ ਤਿਥੈ ਆਦ ਵਿਨੋਦ ਕੋਟ ਅਨੰਤ ਸ਼ਰਮ ਖੰਡ ਕੀ ਬਾਣੀ ਰੂਪ ਤਿਥੈ ਤਾੜ ਤੜੀਏ ਕਾਹ ਕਿਆ ਗੱਲਾਂ ਕੱਥੀਆਂ ਨਾ ਜਾਏ ਜੇ ਕੋ ਕਹੈ ਛੇ ਪਛਤਾਏ ਦਿੱਥੈ ਕੜੀਆਂ ਸੁਰਤ ਮਤ ਮੰਨ ਬੁੱਧ ਦਿੱਥੈ ਕੜੀਏ ਸੁਰ ਸੁਦਾਤੀ ਸੁਦ ਕਰਮਖੰਡ ਕੀ ਬਾਣੀ ਜੋ ਅਰਥ ਦਿੱਥੈ ਹੋਰ ਨ ਕੋਈ ਹੋ ਹਜੂਦ ਮਹਾਬਲ ਸੂਰ ਤਿੰਨ ਮੈਂ ਰਾਮ ਰਿਆ ਕਰ ਕੋ ਤਿਥੈ ਸੀਤੋ ਸੀਤਾ ਮੈਂ ਮਮਾਏ ਤਾਂ ਕੇ ਰੂਪ ਨਾ ਕਥ ਨ ਜਾਏ ਨਾ ਉਮਰ ਨਾ ਥਗ ਜਾਏ ਜਿਨ ਕੇ ਰਾਮ ਵਸੈ ਮਨ ਮਾਹੇ ਤਿਥੈ ਭਗਤ ਵਸੈ ਕੋ ਕਰੇ ਅਨੰਦ ਸੱਚਾ ਮਨ ਸੋਏ ਸਤਿਖੰਡ ਵਸ ਨਿਰੰਕਾਰ ਕਰ ਕਰ ਵੇਖੈ ਨ ਤੁਰਿ ਨ ਹਾਰ ਦਿੱਤੈ ਖੰਡ ਮੰਡਲ ਵਰ ਪੰਡ ਜੇ ਕੋ ਕਤੈ ਤਾਂ ਅੰਤ ਨਾ ਅੰਤ ਤਿਥੈ ਲੋ ਲੋ ਆਕਾ ਜਿਬ ਜਿਬ ਹੁਕਮ ਤਿ ਲੈ ਤਿ ਲੋਕਾਰ ਵੇਖੈ ਵਿਖਸੈ ਕਰ ਵਿਚਾਰ ਨਾਨਕ ਖਤਨਾ ਕਰੜਾ ਸਾਜਤ ਪਹਾਰ ਤੀਰਤ ਸੁਨਿਆ ਅਹਿਰਣ ਮਤ ਵੇਦ ਹਤਿਆ ਭੌਖਲਾ ਅਗਨ ਤਪਤਾਉ ਢੰਡਾ ਪਾਉ ਅੰਮ੍ਰਿਤ ਤਤਿ ਤਾਦ ਗੜੀਏ ਸ਼ਬਦ ਸਚੀਟਕਸਾ ਜਿਨ ਕੋ ਨਦਰ ਕਰਮ ਤਨ ਕਾਰ ਨਾਨਕ ਨਦਰੀ ਤਨ ਨਦਰੀ ਮਦਦ ਨਿਹਾਲ ਨਾਨਕ ਨਦਰੀ ਨਦਰ ਨਿਹਾਲ ਸ਼ਲੋਕ ਤਵਨ ਗੁਰੂ ਪਾਣੀ ਤਾ ਮਤਾ ਧਰਤ ਮਹਤ ਦਿਵਸ ਰਾਤ ਦੁਇ ਦਾ ਇੰਦਾ ਆਖੇ ਲੈ ਸਗਲ ਜਗਤ ਚੰਗੀਆਂ ਆਂ ਬੁਰੀਆਂ ਆਂ ਵਾਚੈ ਧਰਮ ਹਦੂਰ ਗਰਮੀ ਆਪੋ ਆਪਣੀ ਕੇ ਨੜ ਕੇ ਜੰਨੀ ਨਾਮ ਤੇ ਆਇਆ ਦੇ ਸਤਿਕਾਰ ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ ਨਾਨਕ ਤੇ ਮੁਖ ਉਜਲੇ ਕੇਤੀ